ਇੱਕ ਅੱਜ ਆਪਾਂ ਨਵਾਂ ਸੋਫਾ ਤਿਆਰ ਕੀਤਾ ਹੈਗਾ।
ਠੀਕ ਹੈ ਬਈ, ਠੀਕ ਹੈ ਬਈ। ਤੇ ਆਹ ਕਿਵੇਂ ਸਾਪੇ ਬਣਾ ਰੱਖਿਆ ਬਈ ਤੁਸੀਂ?
ਇਹ ਵੀਰੇ ਸਨੇਕ ਲਾਉਂਜਰ ਹੈਗਾ ਇਹ।
ਸਨੇਕ ਲੰਜਰ
ਹਾਂਜੀ, ਇਹਦੇ ਉੱਤੇ ਤੁਸੀਂ ਪੈ ਕੇ ਦੇਖੋ, ਇਹ ਬਹੁਤ ਜ਼ਿਆਦਾ ਕੰਫਰਟੇਬਲ ਬਣਿਆ ਹੋਇਆ ਹੈ।
ਪੂਰਾ ਕੰਫਰਟੇਬਲ ਆ ਬਈ।
ਹਾਂਜੀ ਹਾਂਜੀ, ਜਿਹਦਾ ਕੋਈ ਬੈਕ ਬੂਕ ਪੇਨ ਦੀ ਪ੍ਰੋਬਲਮ ਹੈ, ਸਾਰੀ ਦੂਰ ਕਰ ਦਿੰਦਾ ਜੀ।
ਹਾਂ, ਗੱਲ ਤਾਂ ਬਈ ਤੇਰੀ ਸਹੀ ਆ, ਉਹਦਾ ਪੂਰਾ ਆਰਾਮਦਾਇਕ ਆ।
ਇਹ ਤਾਂ ਵੀਰੇ ਕੁਛ ਨਹੀਂ ਹੈਗਾ, ਇਹਦੇ ਵਿੱਚ ਇੱਕ Hidden ਫੀਚਰ ਵੀ ਹੈ।
Hidden ਫੀਚਰ ਬਈ, ਕੈਮਰੇ ਕੁਮਰੇ ਲਾ ਰੱਖਿਆ ਹੈ ਜੇ।
ਹਾਂ, ਨਹੀਂ, ਕੈਮਰੇ ਕੂਮਰੇ ਨਹੀਂ, ਜਿਹੜੇ ਵੀਰ ਆਪਣੇ ਪੈਗ ਸ਼ੈਗ ਲਾਉਣ ਦੇ ਸ਼ੌਕੀਨ ਹੈ, ਉਹਨਾਂ ਵਾਸਤੇ ਆਪਾਂ ਇਹਦੇ ਵਿੱਚ ਬੀਅਰ ਬਾਰ ਦਿੱਤਾ ਹੋਇਆ ਜੀ, Hidden ਬੀਅਰ ਬਾਰ।
ਅੱਛਾ ਅੱਛਾ, Hidden ਬੀਅਰ ਬਾਰ, ਜਿਹਨੇ ਚੋਰੀ ਛੁਪੇ ਪੀਣੀ ਹੋਵੇ।
ਹਾਂਜੀ ਹਾਂਜੀ, ਜਿਹਨੇ ਚੋਰੀ ਛੁਪੀ ਪੀਣੀ ਹੋਵੇ, ਪੂਰੀ ਪ੍ਰਾਈਵੇਸੀ ਹੈ ਇਹਦੇ ਵਿੱਚ।
ਅੱਛਾ, ਤੇ ਫਿਰ ਇਹ ਇੱਕ ਪਾਸੇ ਹੀ ਆ?
ਨਾ ਨਾ, ਦੂਜੀ ਬਾਜੂ ਦੇ ਵਿੱਚ ਵੀ ਹੈ ਵੀਰੇ।
ਅੱਛਾ, ਦੂਜੇ ਪਾਸੇ ਵੀ ਆ।
ਹਾਂ, ਦੋਨੋਂ ਪਾਸੇ ਇਹ Hidden ਫੀਚਰ ਆਪਣਾ।
ਅੱਛਾ, ਕੱਲੀ Hidden ਫੀਚਰ ਹੀ ਆ ਕਿ ਹੋਰ ਵੀ ਕੁਆਲਿਟੀ ਹੈਗੀ ਆ?
ਨਹੀਂ, ਕੁਆਲਿਟੀ ਆਪਣੀ ਪੂਰੀ ਵਧੀਆ ਜੀ, ਸਾਰਾ ਬੈਕਿੰਗ ਵਾਲਾ ਕੱਪੜਾ ਲੱਗਿਆ ਹੋਇਆ ਹੈ, ਚਾਲੀ ਡੈਂਸਿਟੀ ਐਚ ਆਰ ਦੀ ਫਾਰਮ ਦੇ ਵਿੱਚ ਆਪਣਾ ਸੋਫਾ ਬਣਿਆ ਹੋਇਆ ਹੈ, ਵਧੀਆ ਸਟੀਲ ਦੇ ਪੈਰ ਲੱਗੇ ਹੋਏ ਨੇ।
ਠੀਕ ਆ ਠੀਕ ਆ। ਫੀਚਰ ਤਾਂ ਤੁਸੀਂ ਇੰਨੇ ਗਿਣਾ ਤੇ, ਕਿਤੇ ਪ੍ਰਾਈਸ ਤਾਂ ਨਹੀਂ ਜ਼ਿਆਦਾ ਹੋਣਾ?
ਹਾਂਜੀ, ਨਹੀਂ, ਸਿਰਫ ਤੇ ਸਿਰਫ ਇਹ ਸੋਫੇ ਦਾ ਪ੍ਰਾਈਸ ਵੀਰੇ ਹੈਗਾ ਬਵੰਜਾ ਹਜ਼ਾਰ ਰੁਪਇਆ।
ਬਵੰਜਾ ਹਜ਼ਾਰ ਆ ਬਈ,
ਹਾਂਜੀ, ਨਾਲ ਇਹਦੀ ਡਿਲੀਵਰੀ ਫ੍ਰੀ ਹੈ ਆਲ ਓਵਰ ਪੰਜਾਬ।
ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ।
ਹਾਂਜੀ, ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਫ੍ਰੀ ਹੈ ਜੀ।
ਅੱਛਾ, ਤੇ ਜੇ ਕਿਸੇ ਨੇ ਆਰਡਰ ਕਰਨਾ ਹੋਇਆ ਬਈ?
ਆਰਡਰ, ਜਿਹੜੇ ਬੰਦੇ ਨੇ ਆਰਡਰ ਕਰਨਾ ਹੋਇਆ ਜੀ, ਹਜ਼ਾਰ ਰੁਪਏ ਟੋਕਨ ਮਨੀ ਆਪਾਂ ਨੂੰ ਸੈਂਡ ਕਰਕੇ ਇਹਨੂੰ ਬੁੱਕ ਕਰ ਸਕਦਾ ਹੈ।
ਅੱਛਾ, ਠੀਕ ਹੈ ਜੀ,
ਜਿਹੜੇ ਵੀਰ ਨੇ ਵਿਜ਼ਿਟ ਕਰਕੇ ਦੇਖਣਾ ਆਪਣੀ ਸ਼ਾਪ BARNALA WOODS ਤੇ, ਉਹ ਇਹਨੂੰ ਵਿਜ਼ਿਟ ਕਰਕੇ ਬਾਏ ਕਰ ਸਕਦਾ ਜੀ।
ਠੀਕ ਹੈ। ਜਿਹੜਾ ਉਹ ਕਹਿੰਦੇ ਤੁਸੀਂ ਵੀ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਪਹਿਲਾਂ ਹਜ਼ਾਰ ਰੁਪਏ ਆਪਾਂ ਨੂੰ ਪੇ ਕਰਨਾ ਪਊ।
ਹਜ਼ਾਰ ਰੁਪਏ ਤੁਹਾਨੂੰ ਪੇ ਕਰਨਾ ਪਊ, ਬਾਕੀ ਜੋ ਤੁਹਾਡਾ ਤਸੱਲੀ ਬਖਸ਼ ਤੁਹਾਡਾ ਸੋਫਾ ਤੁਹਾਡੇ ਘਰੇ ਡਿਲੀਵਰ ਹੋ ਗਿਆ, ਬਾਕੀ ਪੈਸੇ ਤੁਸੀਂ ਘਰੋਂ ਪੇ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ,
ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਮਿੱਤਰੋ, ਕਾਲ ਕਰ ਸਕਦੇ ਹੋ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਜਾਂ ਫਿਰ ਅੱਸੀ ਹਜ਼ਾਰ ਸਤਾਹਠ ਜ਼ੀਰੋ ਬਾਈ ਤੇ ਕਾਲ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਸ਼ੋਰੂਮ ਦੇ ਉੱਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ BARNALA WOODS ਸ਼ੋਰੂਮ ਤੇ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।